ਸਾਥੀਏ ਹਲਕੇ ਦੇ ਵਿੱਚ ਕੰਮ ਕਰਨ ਵਾਲੇ ਸਾਰੇ ਦੋਸਤ ਅੱਪ ਅੱਜ ਉਤਰੀ ਹਲਕੇ ਦੇ ਵਿੱਚ ਲੁੱਕਰ ਮੀਟਿੰਗਾਂ ਦਾ ਦੌਰ ਜਿਹੜਾ ਸ਼ੁਰੂ ਕੀਤਾ ਇਹ ਤੋਂ ਪਹਿਲਾਂ ਆਪਾਂ ਵੱਖ-ਵੱਖ ਹਲਕਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਬਹੁਤ ਮੀਟਿੰਗਾਂ ਦਿੱਤੀਆਂ 14 ਤਰੀਕ ਨੂੰ ਆਪਾਂ ਕੋਰ ਸਾਹਿਬ ਦੀ ਗਵਾਈ ਦੇ ਵਿੱਚ ਬਹੁਤ ਵੱਡੀ ਮੀਟਿੰਗ ਕੀਤੀ ਸੀਗੀ ਪਰ ਅੱਜ ਕਿਉਂਕਿ ਸੋਟੀਆ ਸ਼ੁਰੂਆਤ ਮੀਟਿੰਗਾਂ ਦਾ ਜਿੱਦਾਂ ਤੁਸੀਂ ਮਿਲੇ ਹੋ ਸਾਰੇ ਜਿਲਦੇ ਆ ਅਸੀਂ ਕਾ ਕਾ ਜੜ ਵਾਲੀ ਗੱਲ ਕਰੀਏ ਅੱਜ ਮੇਰੇ ਸਾਹਮਣੇ ਕਹੀਏ ਤੋ ਬਾਅਦ ਡੋਰ ਟੂ ਡੋਰ ਸ਼ੁਰੂ ਹੋਏਗਾ ਮੈਂ ਬਾਤ ਕਰਦੂ ਇਹ ਕਿਹੜਾ ਹੈ ਕਿ ਇੱਕ ਪਾਸੇ 75 ਸਾਲ ਵਾਲੇ ਜਿਨ੍ਹਾਂ ਨੇ 75 ਸਾਲ ਪੰਜਾਬ ਤੇ ਰਾਜ ਕੀਤਾ ਕਾਲੀਆਂ ਨੇ ਕਾਂਗਰਸ ਨੇ ਔਰ ਇੱਕ ਪਾਸੇ 2 ਸਾਲ ਵਾਲੇ ਇੱਕ ਪਾਸੇ ਅਸੀਂ 2 ਸਾਲਾਂ ਨੇ ਸਰਗਰਵੰਤ ਸਿੰਘ ਬਾਦਲ ਦੀ ਸਰਕਾਰ ਦੇ 2 ਸਾਲ ਦੇ ਕੰਮ ਨੇ ਇੱਕ ਪਾਸੇ 75 ਸਾਲ ਜਿਹੜਾ ਇਹਨਾਂ ਦੇ ਜੋ ਆਪਾਂ ਮੇਰਾ ਕਰ ਕੀਤਾ ਪੰਜਾਬ ਨੂੰ ਇਤੋਂ ਤੱਕ ਲੈੰਦਾ ਪੰਜਾਬ ਦਾ ਸੱਤਿਆ ਦਾਸ ਕੀਤਾ ਇਹ ਇਹਦਾ ਵਿਕਰਾਮ ਹੈ ਜਦੋਂ ਅਸੀਂ ਗੱਲ ਕਰਦੇ ਸੀਗੇ ਐਮਐਲਏ ਸਾਹਿਬ ਇਹਨਾਂ ਦੀ ਗੱਲ ਵੀ ਬਦਲ ਗਈ ਅੱਜ ਪੰਜਾਬ ਤੇਰਾ ਕਿੱਥੇ ਸੀਗਾ ਪਹਿਲੇ ਦੁੱਧੇ ਤੋਂ ਪਦੌਦਾ ਹਿੱਟਿਆ ਦੇ ਅੱਜ ਕਿੱਥੇ ਦਾ ਕਿੱਥੇ ਪਹੁੰਚ ਗਿਆ ਪੰਜਾਬ ਨੂੰ ਪੰਜਾਬ ਦਾ ਸੱਤਿਆ ਦਾਸ ਭੱਜਦਾ ਪੰਜਾਬ ਦੀ ਕਾਂਗਰਸ ਨੇ ਕਾਂਦੀ ਪਾਲ ਨੇ ਬਹੁਤ ਹੀ ਬੱਤਾ ਨੁਕਸਾਨ ਕੀਤਾ ਪੰਜਾਬ ਦਾ ਸਾਪਾ ਦਾ ਪਾਰਕਿਆਂ ਨੂੰ ਐਕਲੈਕਟ ਦੇ ਵਿੱਚ ਇਹੋ ਜਿਹਾ ਫਸ ਗਿਆ ਉਹ ਚਾਹਤ ਕਰ ਕੋ ਮੈਂ ਤੁਸੂ ਬੇਇੱਜ਼ਤੀ ਕਰ ਰਹਾ ਤੇ ਅੱਧੀ ਜਦੋਂ ਲੈਕਚਰ ਲੜਦੇ ਸੀਗੇ ਅੱਧੀ ਜਿਵੇਂ ਬਾਈ ਦੀ ਲੈਕਚਰ ਜਾਏ ਸੀਗੇ ਤੇ ਬਾਈ ਦੀ ਲੈਕਚਰ ਤੇ ਕੀ ਗਿਆ ਸੀਗਾ ਅਸੀਂ ਲੋਕਾਂ ਨੂੰ ਪਿਆਰ ਜਿਗਾ ਤੇ ਸਾਡੇ ਦਿਲ ਦੇਰੇ ਕਿਉਂਕਿ ਉਸ ਸਮੇਂ ਤਕਰੀਬ ਬਾਦਲ ਨੇ ਜਿਹੜਾ ਪ੍ਰਾਈਵੇਟ ਸਰਵਰ ਤੋਂ ਬਾਅਦ ਕੀਤੇ ਉਹਨਾਂ ਨਾਲ ਜੁੜਨਾ ਸੀ ਜਾਂ ਤੇ ਬਹੁਤ ਜ਼ਾਦੇ ਸਿਰ ਲੋਕਾਂ ਦੇ ਰੋਸ ਤੇ ਸੀਗੇ ਅਸੀਂ ਲੋਕਾਂ ਨੂੰ ਵਾਦਾ ਕਰਦੇ ਗਏ ਸੀਗੇ ਇਸੇ ਬਾਅਦ ਇਹ ਬਿੱਲ ਜਿਹੜੇ ਉਹ ਤੇਰੇ ਅਸੀਂ ਮਾਫ ਕਰਾਂਗੇ 300 ਜੂਟ ਤਾਂ ਕਾ ਬਣ ਗਿਆ ਇਹ ਸਭ ਤੋਂ ਪਹਿਲਾ ਮਾਫ ਕਰਦੇ 300 ਜੂਟ ਬੀਵੀ ਦਾ ਬਿੱਲ ਜਿਹੜਾ ਉਹ ਮਾਫ ਕੀਤਾ 95 62 ਪੰਜਾਬੀਆਂ ਦਾ ਬਿੱਲ ਜਿਹੜਾ ਜ਼ੀਰੋ ਆ ਗਿਆ ਅੱਗੇ ਦੂਜਾ ਕਿਆ ਸੀਗਾ ਤੇ ਆਮ ਗਰੀਬ ਲੋਕਾਂ ਦੇ ਇਲਾਜ ਵਾਸਤੇ ਜਿਹੜਾ ਜਿਹੜਾ ਮਹੱਲਾ ਤੁਰੀ ਵਿੱਚ ਜਿੱਦੂ ਦਿੱਲੀ ਦੇ ਵਿੱਚ ਜਿਹੜਾ ਤਜਰਬਾ ਹੋਇਆ ਲੀਗਾ ਉਹ ਸਾਲ ਦੇ ਵਿੱਚ 86% ਲਾਤੀ ਨਿਕਲੇ ਰਿਹਾ ਉਹ ਮਾਨ ਸਾਹਿਬ ਨੇ ਵੜਾਇਆ ਅਸੀਂ ਤੀਜਾ ਕਿਆ ਸੀਗਾ ਇਹ ਅਸੀਂ ਜਿਹੜਾ এডੂਕੇਸ਼ਨ ਆਪ ਲੋਕਾਂ ਦੇ ਬੱਚਿਆਂ ਨੂੰ ਦੇਣ ਵਾਸਤੇ ਵਧੀਆ ਟੌਪ ਦੇ ਸਕੂਲ ਬਣਾਵਾਂਗੇ ਸਕੂਲ ਆਫ ਐਡਵਾਂਸ ਕਰੇ 120 ਤੋਂ 50 ਮਾਨ ਸਾਹਿਬ ਨੇ ਵੜਾਇਆ ਅਸੀਂ ਚੌਥਾ ਕਿਆ ਸੀਗਾ ਯਕੀ ਬੇਰੁਕਾਬੀ ਨੂੰ ਖਤਮ ਕਰਨ ਲਈ ਨੌਜਵਾਨਾਂ ਨੂੰ ਸੋਸਾਲੀਆ ਨੌਕਰੀ ਦੇ ਉਪਰੀ ਨਾ ਦੇ ਗੁਰਸਾਲ ਦੇ ਵਸਤ ਸਪਾਰੀ ਹਜ਼ਾਰ ਬੰਦੇ ਨੂੰ ਪੱਕੀ ਨੌਕਰੀ ਮਾਰ ਸਕੀ ਅਸੀਂ ਪਹਿਲਾਂ ਯਾਰ ਪਿਗਾ ਕੇ ਕਰੇ ਕਈ ਥੇ ਸਾਡੇ ਸੱਤੇ ਵਾਰੂ ਚੜੇ ਇਹਨਾਂ ਦਾ ਫਸਲਾ ਹਲ ਕਰਾਂਗੇ 15000 ਦਿੱਕਤ ਦੇ ਦਵਾਈ ਦੇ ਦਿੱਗੇ ਉਹਨਾਂ ਨੂੰ ਪੱਕਾ ਸਿੱਟ ਗਿਆ ਬਹੁਤ ਸਾਰੇ ਕੰਮ ਕੀਤੇ ਗਏ ਇਹਦੇ ਬਾਅਦ ਸਾਰੂ ਸੁਨੇਹ ਉਹ ਹਾਲ ਇਨਜਾਬੀ ਉਹ ਤੁਹਾਡੇ ਸਾਹਮਣੇ ਗੱਲ ਹੀ ਦਾ ਗੱਲ ਹੀ ਦਾ ਕੰਪੂਟਾ ਪ੍ਰਧਾਨ ਫਰਵੀਰ ਤੱਕ ਬਾਅਦ ਉਹਨੇ ਪੰਜਾਬ ਦਾ ਵੀ ਬੇੜਾ ਕਰਤਾ ਤਾ ਪੰਨੀ ਦਾ ਦਾ ਬੇੜਾ ਕਰਤਾ ਜਿਹੜੋਂ ਉਹਦੇ ਫੀਵਾਵਾਂ ਉਹਨਾਂ ਦੇ ਪੁੱਤੋ ਕੱਪੜਾ ਨੂੰ ਲੋਰਦੀ ਐ ਅਬਾ ਤੁਹਾਨੂੰ ਲੋਰਦੀ ਐ ਦੱਸਦੀ ਵੀ ਅਬਾ ਤੁਹਾਨੂੰ ਲੋਰਦੀ ਐ ਤੇ ਗੱਲ ਕਰਨਾ ਟ੍ਰੇਡ ਜਿਹੜਾ ਇਹੋ ਰੋਸ ਕਰਦਾ ਸੀਗਾ ਅਬਾ ਸਾਡੇ ਵੇਖੋ ਕਾਚੋਲ ਨੂੰ ਲੋਰਦੇ ਨੇ ਅਬਾ ਦੇ ਅਬਾ ਤੁਹਾਨੂੰ ਲੋਰਦੀ ਜੋ ਮੇਰੇ ਤੋਂ ਪ੍ਰਦਾਨ ਕਰਤੀ ਸੀਗੇ ਉਹ ਤਾਂ ਦੇਖੋ ਅੰਤਵਾਸਤ ਵੀ ਦੀ ਰਹੀ ਸੀ ਸਾਦੂ ਦਿੱਤੀ ਇੱਕ ਨੋਨੇ ਆਲੀਬੀਆ ਮੈਡੀਕਲ ਇੰਸਟੀਚਿਊਟ ਦਿੱਤਾ ਉਦੋਂ ਸਰਦਾਰ ਪ੍ਰਕਾਸ਼ ਪਾਦਰ ਪੰਜਾਬ ਦੇ ਇੱਕ ਦੂਸਰੇ ਸੋਵੇ ਸਿੱਟਾ ਬੰਦ ਲਾਗੇ ਸਾਦੂ ਇਹ ਨਿੱਦਲੀ ਲੋਰ ਸੀਗੀ ਪਰ ਇਹਨਾਂ ਮੁੱਠੋਲੇ ਕਾਰਜ ਮਸਤਰੀ ਨਾਲ ਕੋਰ ਇਹਨਾਂ ਮੁੱਠੋਲੇ ਤੁਹਾਡਾ ਪ੍ਰਭਾਅ ਤੇ ਰਾਜ ਕਾਲੀ ਦਾ ਬਤਾਨ ਜਦੋਂ ਇਹ ਡਾਕਟਰ ਦਾ ਦਿੱਸ ਸੀਗਾ ਇਸ ਪਰੇਲ ਦਾ ਡਾਕਟਰ ਦਾ ਦਿੱਸ ਰੱਤ ਵੀ ਬਾਨੇ ਇਹਨਾਂ ਤੇ ਪਰ ਡਾਕਟਰ ਲਾ ਕੇ ਪੂਰੇ ਪੰਜਾਬ

ਸਹਿਰ ਬੰਦੀ ਤੇ ਲਖਤ ਦੇ ਇਹਨਾਂ ਲੋਕਾਂ ਨੇ ਆਪ ਕਪੜੀ ਬਾਗ ਟ੍ਰੇਨਪਾਰਕ ਦੇ ਉੱਤੇ ਜਿਹੜਾ ਕਬਜ਼ਾ ਕੀਤਾ ਉਹ ਵੀ ਛਡਾਉਣਾ ਹੈ ਇਹਨਾਂ ਲੋਕਾਂ ਨੇ ਜਿੰਨਾ ਕਦ ਪਾਇਆ ਇੱਥੇ ਔਰ ਕਹਿੰਦੇ ਜੇ ਅਸੀਂ ਵਿਕਾਸ ਬੁਸਿਆ ਕਾਦਾ ਵਿਕਾਸ ਹੈ ਜੀ ਦੱਸੋ ਸਾਨੂੰ ਵਿਕਾਸ ਟ੍ਰੇਲਾਂ ਦਾ ਸਾਨੂੰ ਦੱਸੋ ਕਿਹੜੀ ਇੰਡਸਟਰੀ ਲੱਗੀ ਸਾਨੂੰ ਦੱਸੋ ਕਿਹੜੀ ਯੂਨੀਵਰਸਿਟੀ ਬਣੀ ਸਾਨੂੰ ਦੱਸੋ ਕਿਹੜਾ ਹਸਪੀਟਲ ਬਣਿਆ ਪੰਜਵਾਲ ਪੰਜਾਬ ਦੇ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ ਸਾਧੂ ਸਾਹਬ ਜੀ ਅਸੀਂ ਤਾਂ ਦੋ ਸਾਲ ਦਾ ਤੁਹਾਨੂੰ ਸਾਫ ਦੇਵੇ ਦੋ ਸਾਲ ਦੇ ਵਿੱਚ ਉਹ ਦਿਨਾਈਦੀ ਸਾਹਿਬ ਉੱਥੇ ਸੀਗੇ ਇਹ ਨਾਲੇ ਤੁਸੀਂ ਸਾਰੇ ਸੀਗੇ ਮੈਂ ਦੋ ਸਾਲ ਦਾ ਆਪਣਾ ਸਾਫਤਾ ਦਿੱਤਾ ਮੈਂ ਕਿਹਾ ਦੋ ਸਾਲ ਦੇ ਚਾ ਕੰਮ ਕੀਤਾ ਇਹ ਨਾਲੇ ਵਾਲੇ ਨੂੰ ਪਿਆ ਕਿ ਜੇ ਮੈਂ ਕੰਮ ਕੀਤਾ ਵੋਟ ਪਾਇਓ ਨਹੀਂ ਕੀਤਾ ਤਾਂ ਨਾ ਪਾਓ ਇਹਨਾਂ ਕੋਲ ਜਿੰਨੇ ਕੋ ਸਾਫ ਦੇ ਲਓ ਦੋ ਸਾਲ ਦੇ ਵਿੱਚ ਤੈਲ ਤੋਂ ਬਿਨਾਂ ਦੇ ਕੁਝ ਕਰ ਦੇ ਤੇ ਪੈਲਾ ਲਾਉਣ ਤੋਂ ਬਿਨਾਂ ਇਹਨਾਂ ਕੋਈ ਕੁਝ ਕੀਤਾ ਹੋਵੇ ਕੋਈ ਲਿਸਟੀ ਲਾਈ ਹੋਵੇ ਕੋਈ ਕਾਰਜ ਬਣਾਇਆ ਹੋਵੇ ਕੁਝ ਕੀਤਾ ਹੋਵੇ ਇਹ ਤੇ ਵੋਟ ਦੇ ਹੱਕਦਾਰ ਨੇ ਕਾਹਦੀ ਵੋਟ ਪਾਈਏ ਕਾਹਦੀ ਵੋਟ ਪਾਈਏ ਇਦਾਂ ਤੋਂ ਇਹ ਸਹੀ ਹੁਕਮ ਹੈ ਜਿੱਦਾਂ ਅਲਜੀਤ ਸਿੰਘ ਜੀ ਨੇ ਕਿਹਾ ਕਿ ਇਹ ਪੰਜਾਬ ਦੀ ਕਾਲੀ ਸੀਗਾ ਕਿ ਜਮਾਨਾ ਸੀਗਾ ਕਾਲੀ ਦਾ ਸਭ ਤੋਂ ਵਧੀਆ ਪਾਰਟੀ ਪੰਜਾਬ ਦੇ ਜਦੋਂ ਬਾਦਲ ਪਰਵਾਰ ਤੋਂ ਆਦੀ ਬਾਦਲ ਪਰਵਾਰ ਦੇ ਇਸ ਪਾਰਟੀ ਦਾ ਫਤਿਆਨਾਸ਼ ਕਰਦੇ ਰਹਾਤਾ ਅੱਜ ਤੇ ਫਲੂਕੇ ਹੋਣੀ ਧੀਂ ਸੇ ਹੋਣੀ بڑے بڑے ਬੰਦੇ ਪਾਰਟੀ ਨਾਲ ਦੇ ਜੁਰਗੇ ਕਿਉਂ ਛੱਡ ਗਏ ਕਿਉਂਕਿ ਇੱਕ ਪਰਵਾਰ ਇੰਨੇ ਦੇ ਬੇੜਾ ਕਰ ਦਿੱਤਾ ਉਜੀਤਿਆਨ ਕਪੜੀ ਕਿਤੇ ਕਿਤੇ ਦਾ ਫਾਲੇਦ ਪੰਜਾਬ ਦਾ ਸੱਟਿਆ ਦਾ ਫੁਟਕੇ ਰਸਤਾ ਉਹ ਮੈਂ ਸਾਹਮਣੇ ਦੇਖੀ ਕਰਨਾ ਤੇ ਆਪਾਂ ਅੱਜ ਦਾ ਕਾਲੀਦਾਰ ਦਾ ਕਾਂਗਰਸ ਦਾ ਬੀਜੇਪੀ ਦਾ ਕੋਈ ਵੀ ਨਾ ਦੇਣਾ ਉਹ ਲੋਕ ਸਵਰਜ ਦੀ ਜਾਣਦੇ ਨਾ ਕਿ ਇਹਨਾਂ ਨੇ ਕੋਈ ਕੋਈ ਜਣਾ ਹਮਕਦਰ ਦੀ ਕੋਈ ਵਿਕਾਸ ਨਹੀਂ ਕੀਤਾ ਸਰ ਸਭ ਤੋਂ ਵੱਧ ਖੇਲਰ ਹੋ ਰਿਹਾ ਦੇ ਬੀਡੀ ਬੀਗੇ ਜਿਹੜੇ ਅਸਲੀ ਬੰਦੇ ਦਾ ਉਹਨਾਂ ਦਾ ਅਪ੍ਰੋਚ ਵੀ ਨਹੀਂ ਲੁੱਟਾ ਤੇ ਲੋਕ ਸਭਾ ਤੋਂ ਖੇਲਰ ਨੂੰ ਕਾਉਸਾ ਸਿੱਖੋ ਜਵਾ ਦੇਣਾ ਆਪਣੇ ਜ਼ਰੂਰੀ ਅੱਜ ਦੱਸਣ ਨਹੀਂ ਲੈ ਕੇ ਆਇਆ ਅੱਜ ਇੱਕ ਦੀਫਾ ਦੇ ਵੇ ਤੇ ਇਹ ਵੀ ਆ ਲੈ ਕੇ ਆ ਕਿਤਾ ਜਿਹਦੇ ਵੋਟ ਹਟਾਣਾ ਜਿਹਦੇ ਫੰਡਾਂ ਨੂੰ ਲੌਰਿਆ ਖੇਲਰ ਕੰਸਲਰ ਹੋ ਰਿਹਾ ਖੇਲਰ ਬਿਟਾ ਦੇ ਸੁਪੰਦੇ ਨੇ ਹੋ ਰਿਹਾ ਜੇ ਕੋਈ ਯਾਦ ਜੇ ਤਾਂ ਪਛਾਣ ਸੋਖੀ ਵੰਨ ਦੇ ਦੇ ਕੋਈ ਕੋਈ ਲੈ ਕੇ ਲੜ ਜਿਹੜਾ ਨੰਨ ਕੰਮ ਕਿਤੇ ਹਰ ਵੱਡੇ ਕੰਮ ਅਬੋ ਪਰਸ ਨਾ ਜਦਾ ਇਹਨੂੰ ਤੱਕੀ ਵਾਸਤੇ ਵੱਡੇ ਵੱਡੇ ਕੰਮ ਸੈਰੇ ਵੱਡੇ ਜੇਕਰ ਤੇ ਨਾ ਗੱਲ ਕਰਦੇ ਤੋ ਨਾ ਕਹਾਣਾ ਬਹੁਤ ਧਨਵਾਦੀ ਆ ਅਜਿਹਾ ਦਾ ਜਿੱਦਾਂ ਜਨ ਲਿਖਿਆ ਤੇ ਗੌਰ ਚੜਾ ਫਟੇ ਵੀ ਹਰ ਕਿਵੇਂ ਸੌਣੇ ਪਕਾ ਫਰਾਂ ਸੋਹਣੇ ਉੱਤਨੀ ਹਲਕੇ ਨੂੰ ਖਸਮੇਤ ਤੇ ਲਾ ਕੇ ਆਉਣਾ ਹੈ ਸਾਡੀ ਤੇਬਾ ਭਾਵੇਂ ਜੋ ਬਗੀ ਹੋਵੇ ਅੱਜ ਹੀ ਫਾਇਰ ਤੇ ਆਜੀ ਸਾਡਾ ਨੋਟਿੰਗ ਕਿੱਤੀਗਾ ਕਿ ਅਸੀਂ ਲੈ ਕੇ ਆਏ ਜੇ ਮੋਬਿਲ ਦੀ ਅੱਜ ਸੀ ਪਹਿਲਾਂ ਲੱਗੇ ਵੀ ਫਲਾਰੀਆਂ ਲੱਗਿਆ ਠੀਕ ਲੱਗਿਆ ਸਾਰਾ ਦੇਖਾ ਜੋ ਕੈਸੇ ਹਲੂਗਾ ਦੇਖੇ ਰਚਾ ਦੋਖੰਦ ਦਏ ਫੇਲ ਫੇਰੇ ਦਿੱਤੀ ਉਹ ਵੀ ਬਹੁਤ ਅੱਜ ਦੇਵੇ ਹਲਕੀ ਦੇ ਐਮਐਲਏ ਸਾਡਾ ਉਹ ਕਿੰਨਾ ਪਿਆਰ ਕਰਦਾ ਜਾਂ ਨਸਰ ਕਰਦਾ ਸਾਡੀ ਸਾਰੀ ਟੀਮ ਦੇ ਨਾਲ ਟੀਮ ਜੇ ਦੀ ਬੜੀਆ ਫਰਕ ਕਰ ਰਹੇ ਅਗੂ ਇਹਨਾਂ ਨੂੰ ਕੋਲ ਦਵਾਈ ਉਹ ਸਭ ਨੇ ਤੱਲੇ ਹੋ ਕੇ ਕੱਪ ਕਰਨਾ ਸਭ ਨੇ ਤੱਕਰੇ ਹੋ ਕੇ ਅਗਲੇ ਇੱਕ ਨਹੀਂ ਨਾ ਰਹਿ ਗਿਆ ਇੱਕ ਨਹੀਂ ਨਾ ਪੂਰਾ ਲਾ ਕੇ ਆਪਾਂ ਆਪਣੀ ਜੋਨ ਜਿੱਤ ਲਈਆਂ ਸ਼ਾਨਦਾਰ ਜਿੱਤ ਜਿਹੜੀ ਹੈ ਉਹ ਪ੍ਰਭਾਵ ਪਟਾਉਂਦੇ ਆ ਸਾਡੇ ਕੋਲ 2 ਸਾਲ ਦੇ ਕੰਮ ਨੇ ਇਹ ਬੰਦੇ ਆਪਣੇ ਕੰਮ ਕਰੋ ਅਸੀਂ ਦੱਸਾਂਗੇ ਕਿ 25 ਸਾਲ ਆਵਾਜ਼ ਕਰਕੇ ਆਪਾਂ ਦਾ ਜਨਮ ਨਿਸ਼ਾਨ ਕੀਤਾ ਪੰਜਾਬ ਕਿੱਥੇ ਦੇ ਦਿੱਤੇ ਬਹੁਤਿਆ ਉਹਦਾ ਦਾ ਬਹੁਤ ਦਰਵਾਦੀ ਹੈ ਕਿ ਤੁਸੀਂ ਬਹੁਤ ਹੋ ਗਿਆ ਜਿਹੜੇ ਬੀਟਿੰਗ ਦੀ ਸੀ ਪਹਿਲੀ ਬੀਟਿੰਗ ਦੀ ਬਹੁਤ ਪ੍ਰਭਾਵਨਾ ਸੀ ਜਿਹੜਾ ਦਿੱਤਾ ਹੈ ਕਪਾੜੇ ਸਾਫ਼ ਕਰਾ ਲਿਆ ਇਹ ਕੱਪੜੇ ਕਾਦੇ ਹਲਕੇ ਦੀ ਬਾਦੀ ਹੈ ਇਦਾਂ ਹੀ ਆਪਾਂ ਆਪਣੀ ਕੰਦੇ ਜਿਹੜੀਆਂ